ਕੋਈ ਬਾਬਾ ਜਿਹੜਾ ਜਾਦੂ ਮੰਤਰ, ਜਿੰਨੇ ਵੀ ਸੋਸ਼ਲ ਮੀਡੀਆ ਵਾਲੇ ਬਾਬੇ ਆ, ਉਹ ਤੁਹਾਨੂੰ ਹੜ੍ਹਾਂ ਦੇ ਵਿੱਚ ਕਿਤੇ ਵੀ ਨਜ਼ਰ ਨਹੀਂ ਆਏ ਕਿ ਅੱਜ ਉਹ ਕਿੱਥੇ ਆ। ਅੱਜ ਉਹਨਾਂ ਨੇ ਕਿਉਂ ਨਹੀਂ ਪਰਮਾਤਮਾ ਦੇ ਨਾਲ, ਜਿਹੜੇ ਕਹਿੰਦੇ ਸਾਡੀ ਸਿੱਧੀ ਆ, ਉਹ ਪਰਮਾਤਮਾ ਦੇ ਨਾਲ ਸਿੱਧੀ ਸੀਗੀ ਤਾਂ ਗੱਲ ਕਰਦੇ, ਸਿੱਧਾ ਉਹਨੂੰ ਕਹਿੰਦੇ ਤੇ ਮੀਂਹ ਰੁਕਵਾ ਦਿੰਦੇ, ਰੁਕਵਾ ਦਿੰਦੇ ਪਾਣੀ ਕਿ ਪਰਮਾਤਮਾ ਰੋਕ ਦੇ ਹੁਣ ਤੂੰ, ਪੰਜਾਬ ਬਰਬਾਦ ਹੋ ਰਿਹਾ ਤੇ ਭਾਈ ਤੂੰ ਬਰਬਾਦ ਨਾ ਕਰ। ਪੰਜਾਬ ਨੂੰ ਇਸ ਤਰੀਕੇ ਦੇ ਨਾਲ ਰਿਪਰੈਜ਼ੈਂਟ ਕੀਤਾ ਗਿਆ ਕਿ ਜਿਵੇਂ ਦੁਨੀਆ ਦਾ ਸਭ ਤੋਂ ਵੱਧ ਨਸ਼ੇ ਵਾਲੀ ਸਟੇਟ ਪੰਜਾਬ ਹੋਵੇ। ਕਿੰਨੇ ਨੌਜਵਾਨਾਂ ਨੇ ਆਪਣੇ ਲੱਖਾਂ ਦੇ ਟਰੈਕਟਰ ਬਰਬਾਦ ਕਰ ਲਏ, ਖਤਮ ਹੋ ਗਏ, ਪਰ ਉਹਨਾਂ ਨੇ ਆਪਣਾ ਫਾਇਦਾ ਨੁਕਸਾਨ ਨਹੀਂ ਸੋਚਿਆ। ਉਹਨਾਂ ਨੇ ਇਹ ਦੇਖਿਆ ਕਿ ਸਾਡੇ ਭਰਾ ਨੇ, ਸਾਡੀਆਂ ਭੈਣਾਂ ਨੇ, ਸਾਡੀਆਂ ਮਾਵਾਂ ਨੇ, ਸਾਡੇ ਬੱਚੇ ਆ ਜਿਹੜੇ ਇਸ ਵਕਤ ਮਰ ਰਹੇ ਆ, ਜਿਨ੍ਹਾਂ ਨੂੰ ਰਾਸ਼ਨ ਦੀ ਲੋੜ ਆ, ਜਿਨ੍ਹਾਂ ਨੂੰ ਇਹਨਾਂ ਹੜ੍ਹਾਂ ਦੇ ਵਿੱਚੋਂ, ਪਾਣੀ ਦੇ ਵਿੱਚੋਂ ਕੱਢਣ ਦੀ ਲੋੜ ਆ, ਤਾਂ ਉਹਨਾਂ ਨੂੰ ਬਚਾਉਣ ਦੇ ਲਈ ਅਸੀਂ ਸਾਰਾ ਕੁਝ ਆਪਣਾ ਦਾਅ ਤੇ ਲਾਤਾ। ਪਾਣੀਆਂ ਦੇ ਵਿੱਚ ਡੁੱਬੇ ਹੁੰਦੇ ਸੀ ਲੋਕ, ਸਾਰਾ ਘਰ ਡੁੱਬਿਆ ਹੁੰਦਾ ਸੀਗਾ, ਸਿਰ ਤੇ ਛੱਤ ਨਹੀਂ ਹੁੰਦੀ ਸੀ, ਕੋਠਿਆਂ ਤੇ ਬੈਠੇ ਫਿਰ ਵੀ ਪਹਿਲਾਂ ਆਵਾਜ਼ ਕੀ ਆਉਂਦੀ ਸੀਗੀ, ਪੁੱਤ ਚਾਹ ਪੀ ਕੇ ਜਾਇਓ, ਦੁੱਧ ਪੀ ਕੇ ਜਾਇਓ, ਰੋਟੀ ਛਕਾ ਦਈਏ, ਪ੍ਰਸ਼ਾਦਾ ਛਕਾ ਦਈਏ, ਆਪ ਚਾਹੇ ਪਤਾ ਨਹੀਂ ਕਿੰਨੇ ਦਿਨਾਂ ਦੇ ਭੁੱਖੇ ਬੈਠੇ ਹੋਣ। ਇਹ ਪੰਜਾਬ ਆ, ਇਹ ਚੜ੍ਹਦੀ ਕਲਾ ਵਾਲਾ ਪੰਜਾਬ ਆ।
ਨੌਜਵਾਨਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਵੀ ਜਿਹੜੇ ਨੇ ਚਲਾਨ ਕੀਤੇ ਜਾਂਦੇ ਸੀ, ਪਰ ਸ਼ਾਇਦ ਹੁਣ ਉਹਨਾਂ ਮੁਲਾਜ਼ਮਾਂ ਨੂੰ, ਉਸ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸਾਡੇ ਨੌਜਵਾਨਾਂ ਦੇ ਫੰਕਾਰੇ ਮਾਰਦੇ ਇਹ ਟਰੈਕਟਰ ਜਿਹੜੇ ਨੇ 10-10 ਫੁੱਟ ਪਾਣੀ ਦੇ ਵਿੱਚੋਂ ਫੰਕਾਰਾ ਮਾਰ ਕੇ ਨਿਕਲਦੇ, ਇਹ ਜਹਾਜ਼ ਜਿਹੜੇ ਨੇ ਸਾਡੇ ਨਹੀਂ ਦਿਖਦੇ।
ਹਿੰਮਤ ਦੀ ਦਾਦ ਪੰਜਾਬੀਆਂ ਨੂੰ ਦੇਣੀ ਪੈਣੀ ਆ ਕਿ ਪੰਜਾਬੀਆਂ ਨੇ ਆਪਣਾ ਸੋਚਿਆ ਹੀ ਨਹੀਂ ਯਾਰ। ਉਹਨਾਂ ਨੇ 50-50 ਲੱਖ ਦੇ ਟਰੈਕਟਰ, 20-20 25-25 ਲੱਖ ਦੇ ਟਰੈਕਟਰਾਂ ਨੂੰ ਪਾਣੀ ਦੇ ਵਿੱਚ ਵਾੜਤਾ। ਉਹਨਾਂ ਨੇ 50-50 ਲੱਖ ਦੀਆਂ, 2.5-2.5 ਕਰੋੜ ਦੀਆਂ ਗੱਡੀਆਂ ਤੱਕ ਉਹਨਾਂ ਨੇ 6-6 7-7 ਫੁੱਟ ਪਾਣੀ ਦੇ ਵਿੱਚ ਵਾੜਤੀਆਂ। ਜਿੰਨੇ ਵੀ ਬੰਨ ਸਤਲੁਜ ਦੇ ਬੰਨ ਅੱਜ ਟੁੱਟ ਰਹੇ ਆ, ਇਹ ਸਾਰੇ ਬੰਨ ਸਭ ਨੂੰ ਪਤਾ ਕਿਹੜੀ ਸਰਕਾਰ ਦੇ ਧਿਆਨ 'ਚ ਨਹੀਂ ਆ, ਕਿਹੜੇ ਲੀਡਰ ਦੇ ਧਿਆਨ 'ਚ ਨਹੀਂ ਆ, ਕਿਹੜੀ ਪਾਰਟੀ ਦੇ ਧਿਆਨ 'ਚ ਨਹੀਂ ਆ, ਪਰ ਕਿਸੇ ਨੇ ਪਹਿਲਾਂ ਜਾ ਕੇ ਉੱਥੇ ਸਾਰ ਲਈ, ਕਿਸੇ ਨੇ ਉੱਥੇ ਜਾ ਕੇ ਸਵਾਲ ਚੱਕੇ, ਸਰਕਾਰ ਨੂੰ ਸ਼ੀਸ਼ਾ ਦਿਖਾਇਆ? ਇਹ ਸਿਰਫ ਅੱਜ ਇੱਕ ਰਾਜਨੀਤੀ ਹੋ ਰਹੀ ਆ, 27 ਦੀਂਦੀ ਆ, ਵੋਟਾਂ ਦੀਂਦੀਆਂ ਨੇ ਇਹਨਾਂ ਨੂੰ। ਜਿਹੜਾ BBMB ਦਾ ਕੰਟਰੋਲ ਆ ਉਹ ਕੇਂਦਰ ਸਰਕਾਰ ਦੇ ਕੋਲੇ ਆ, ਉਹਦਾ ਪੰਜਾਬ ਦੇ ਕੋਲ ਕੰਟਰੋਲ ਹੀ ਨਹੀਂ ਆ, ਤਾਂ ਉਸ ਨੂੰ ਲੈ ਕੇ ਅਕਾਲੀ ਦਲ ਗੱਲ ਕਰ ਸਕਦਾ ਸੀਗਾ। ਕਾਂਗਰਸ ਪਾਰਟੀ ਨੇ ਗੱਲ ਕਿਉਂ ਨਹੀਂ ਕੀਤੀ? ਕਾਂਗਰਸ ਪਾਰਟੀ ਕੇਂਦਰ ਦੇ ਅੰਦਰ ਆਪੋਜੀਸ਼ਨ ਦੇ ਵਿੱਚ ਆ। LOP Rahul Gandhi ਨੇ ਪੰਜਾਬ ਦਾ ਮੁੱਦਾ ਉੱਥੇ ਕਿਉਂ ਨਹੀਂ ਚੁੱਕਿਆ?
ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਮਾਝੇ ਦਾ ਬਹੁਤ ਵੱਡਾ ਹਿੱਸਾ ਹੜ੍ਹਾਂ ਦੀ ਮਾਰ ਦੇ ਵਿੱਚ ਆ, ਫਸਲਾਂ ਤਬਾਹ ਹੋ ਚੁੱਕੀਆਂ ਨੇ, ਘਰਾਂ ਦੇ ਘਰ ਹੜ੍ਹ ਦੇ ਵਿੱਚ ਰੁੜ ਚੁੱਕੇ ਨੇ, ਪਰ ਪੰਜਾਬੀਆਂ ਨੇ ਉਹਨਾਂ ਲੋਕਾਂ ਦੀ, ਉਹਨਾਂ ਪੀੜਤਾਂ ਦੀ ਮਦਦ ਦੇ ਵੀ ਹੜ੍ਹ ਲਿਆ ਦਿੱਤੇ ਨੇ। ਚਾਹੇ ਰਾਸ਼ਨ ਦੀ ਸੇਵਾ ਹੋਵੇ, ਚਾਹੇ ਢਹਿ ਚੁੱਕੇ ਘਰ ਪਵਾਉਣ ਦੀ ਸੇਵਾ ਹੋਵੇ, ਜਾਂ ਪਿੰਡਾਂ ਦੇ ਪਿੰਡਾਂ ਦੀ ਸਫਾਈ ਕਰਨ ਦੀ ਸੇਵਾ ਹੋਵੇ, ਸਾਡੇ ਪੰਜਾਬੀ ਨੌਜਵਾਨ ਮੂਹਰੇ ਹੋ ਕੇ ਆਪ ਮੁਹਾਰੇ ਕਰ ਰਹੇ ਨੇ। ਪਰ ਕੁਝ ਲੋਕ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਜਦੋਂ ਕੋਈ ਨਫ਼ਰਤੀ ਬਿਆਨ ਦੇਣਾ ਹੁੰਦਾ ਹੈ ਤਾਂ ਉਹ ਲੋਕ ਸਭ ਤੋਂ ਮੂਹਰੇ ਹੋ ਜਾਂਦੇ ਨੇ, ਪਰ ਜਦੋਂ ਹੁਣ ਭੀੜ ਪੰਜਾਬ ਦੇ ਉੱਪਰ ਪਈ ਤਾਂ ਉਹ ਲੋਕ ਪੰਜਾਬ ਦੇ ਵਿੱਚ ਕਿਤੇ ਵੀ ਨਹੀਂ ਦਿਖੇ ਜਾਂ ਕਿਤੇ ਵੀ ਨਹੀਂ ਪਹੁੰਚੇ। ਪੰਜਾਬ ਦੇ ਵਿੱਚ ਬੈਠੇ ਕੁਝ ਮਹਾਂਪੁਰਸ਼ ਜਾਂ ਸੰਤ ਸਮਾਜ ਦੇ ਲੋਕ ਜ਼ਰੂਰ ਲੋਕਾਂ ਦੇ ਨਾਲ ਹਮਦਰਦੀ ਰੱਖਦੇ ਨੇ, ਉਹਨਾਂ ਦੇ ਵੱਲੋਂ ਹੜ੍ਹਾਂ ਦੀ ਸੇਵਾ ਵੀ ਕੀਤੀ ਗਈ ਆ, ਪਰ ਬਹੁਤਾਤ ਗਿਣਤੀ ਦੇ ਵਿੱਚ ਇਹ ਪਖੰਡੀ ਬਾਬੇ ਜਿਹੜੇ ਨੇ ਹੁਣ ਆਪਣੇ ਡੇਰਿਆਂ ਦੇ ਵਿੱਚ ਸੁਰੱਖਿਅਤ ਨੇ, ਜਦ ਕਿ ਪੰਜਾਬ ਡੁੱਬ ਰਿਹਾ। ਆਖਰ ਕਿਉਂ ਇਹਨਾਂ ਲੋਕਾਂ ਨੂੰ ਮੁਸ਼ਕਲ ਦੇ ਵਿੱਚ ਪੰਜਾਬ ਯਾਦ ਨਹੀਂ ਆਇਆ? ਕੀ ਇਹ ਲੋਕ ਸਿਰਫ ਲੋਕਾਂ ਨੂੰ ਲੁੱਟਣ ਜਾਂ ਫਿਰ ਨਫ਼ਰਤੀ ਬਿਆਨ ਦੇਣ ਦੇ ਲਈ ਹੀ ਪੰਜਾਬ ਦੇ ਵਿੱਚ ਰਹਿੰਦੇ ਨੇ? ਇਹਨਾਂ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਪੱਤਰਕਾਰ ਰਾਜਦੀਪ ਸਿੰਘ ਭੁੱਲਰ ਮੌਜੂਦ ਨੇ। ਗੱਲਬਾਤ ਰਾਜਦੀਪ ਦੇ ਨਾਲ ਕਰਦੇ ਹਾਂ। ਰਾਜਦੀਪ, ਬਹੁਤ ਬਹੁਤ ਸਵਾਗਤ।
ਬਹੁਤ ਸ਼ੁਕਰੀਆ ਸੰਸਾਰ ਬਾਈ, ਕੀ ਹਾਲ ਨੇ, ਠੀਕ ਹੋ?
ਚੜ੍ਹਦੀ ਕਲਾ ਰਾਜਦੀਪ। ਪਰ ਪੰਜਾਬ ਦੇ ਉੱਪਰ ਇੱਕ ਮੁਸ਼ਕਲ ਆਈ, ਕਈ ਇਲਾਕਿਆਂ ਦੇ ਵਿੱਚ ਆਪਾਂ ਨੇ ਦੇਖਿਆ ਰਾਜਦੀਪ ਕਿ 10-10 ਫੁੱਟ ਤੋਂ ਉੱਪਰ ਪਾਣੀ ਦੇਖਣ ਨੂੰ ਮਿਲਿਆ, ਪਰ ਪੰਜਾਬੀ ਨੌਜਵਾਨਾਂ ਬਾਰੇ ਪਹਿਲਾਂ ਮੈਂ ਸ਼ੁਰੂਆਤ ਕਰਨਾ ਚਾਹੂੰਗਾ ਕਿ ਜਿਨ੍ਹਾਂ ਨੂੰ ਨਸ਼ੇੜੀ ਕਿਹਾ ਜਾਂਦਾ ਸੀ, ਜਿਨ੍ਹਾਂ ਨੂੰ ਗੈਂਗਸਟਰ ਬਣਾ ਕੇ ਮਾਰਿਆ ਗਿਆ, ਜਿਨ੍ਹਾਂ ਨੂੰ ਕਿਹਾ ਗਿਆ ਇਹ ਪ੍ਰਵਾਸ ਕਰ ਗਏ, ਪਰ ਉਹੀ ਪੰਜਾਬੀ ਨੌਜਵਾਨਾਂ ਦੇ ਟਰੈਕਟਰ ਜਿਹੜੇ ਨੇ, ਉਹਨਾਂ ਦੇ ਉਹ ਘੋੜੇ ਜਿਹੜੇ ਨੇ, ਉਹ ਹੜ੍ਹਾਂ ਦੇ ਵਿੱਚੋਂ, ਮੁਸ਼ਕਲਾਂ ਦੇ ਵਿੱਚੋਂ ਲੋਕਾਂ ਨੂੰ ਕੱਢ ਰਹੇ ਨੇ ਅੱਜ।
ਬਿਲਕੁਲ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਜਿੱਥੇ ਅੱਜ ਪੂਰਾ ਸਿਸਟਮ ਫੇਲ ਹੋ ਚੁੱਕਿਆ, ਸਰਕਾਰਾਂ ਫੇਲ ਹੋ ਚੁੱਕੀਆਂ, ਉੱਥੇ ਹੀ ਪੰਜਾਬੀ ਹੀ ਪੰਜਾਬੀਆਂ ਦੇ ਲਈ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਖਾਸ ਕਰਕੇ ਸਾਡੀ ਨੌਜਵਾਨ ਪੀੜ੍ਹੀ, ਜਿਸ ਨੌਜਵਾਨ ਪੀੜ੍ਹੀ ਦੇ ਉੱਤੇ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਬਹੁਤ ਵੱਡੇ ਐਲੀਗੇਸ਼ਨ ਲੱਗੇ, ਪੰਜਾਬ ਨੂੰ ਉੜਤਾ ਪੰਜਾਬ ਤੱਕ ਕਿਹਾ ਗਿਆ, ਉੜਤਾ ਪੰਜਾਬ ਦੀਆਂ ਫਿਲਮਾਂ ਤੱਕ ਬਣਾਈਆਂ ਗਈਆਂ, ਪੰਜਾਬ ਨੂੰ ਇਸ ਤਰੀਕੇ ਦੇ ਨਾਲ ਰਿਪਰੈਜ਼ੈਂਟ ਕੀਤਾ ਗਿਆ ਕਿ ਜਿਵੇਂ ਦੁਨੀਆ ਦਾ ਸਭ ਤੋਂ ਵੱਧ ਨਸ਼ੇ ਵਾਲੀ ਸਟੇਟ ਪੰਜਾਬ ਹੋਵੇ। ਤਾਂ ਇਹ ਗੱਲਾਂ ਹੋਈਆਂ, ਜਿਸ ਤੋਂ ਬਾਅਦ ਪੰਜਾਬ ਦੇ ਨੌਜਵਾਨਾਂ ਨੂੰ ਗੈਂਗਸਟਰ ਤੱਕ ਦੇ ਨਾਮ ਦਿੱਤੇ ਗਏ, ਅੱਤਵਾਦੀ ਤੱਕ ਦੇ ਨਾਮ ਦਿੱਤੇ ਗਏ, ਖਾੜਕੂਆਂ ਦੇ ਨਾਮ ਦਿੱਤੇ ਗਏ, ਬਹੁਤ ਸਾਰੇ ਨਾਮ ਸਾਡੀ ਪੰਜਾਬ ਦੀ ਨੌਜਵਾਨੀ ਨੂੰ ਦਿੱਤੇ ਗਏ। ਵਿਹਲੜ, ਨਿਕੰਮੇ, ਅਨਪੜ੍ਹ ਤੱਕ ਇਹਨਾਂ ਨੂੰ ਆਖਿਆ ਗਿਆ। ਤੇ ਉਸ ਤੋਂ ਵੀ ਵੱਡੀ ਗੱਲ ਇਹ ਆ ਕਿ ਇਹਨਾਂ ਹੜ੍ਹਾਂ ਦੇ ਵਿੱਚ ਨਾ ਇੱਕ ਸਭ ਤੋਂ ਵੱਡੀ ਚੀਜ਼ ਇਹ ਰਹੀ ਕਿ ਤੁਸੀਂ ਦੇਖੋ, ਮੁੱਖ ਮੰਤਰੀ ਪੰਜਾਬ ਨੇ ਬੀਤੇ ਦਿਨਾਂ ਦੇ ਵਿੱਚ ਕੁਝ ਸਮਾਂ ਪਹਿਲਾਂ ਸਟੇਜ ਤੋਂ ਇੱਕ ਉਹਨਾਂ ਨੇ ਸਪੀਚ ਦਿੱਤੀ ਸੀ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਪੰਜਾਬ ਦੇ ਅੰਦਰ ਟਰੈਕਟਰਾਂ ਦੀ ਜਿਹੜੀ ਗਿਣਤੀ ਆ ਉਹ ਕਾਫੀ ਜ਼ਿਆਦਾ ਵੱਧ ਚੁੱਕੀ ਆ। ਇਹ ਟਰੈਕਟਰ ਜਾਂ ਤਾਂ ਖੰਭਾ ਖਿੱਚਣ ਦੇ ਕੰਮ ਆਉਂਦੇ ਆ ਜਾਂ ਫਿਰ ਇਹ ਧਰਨੇ ਲਾਉਣ ਦੇ ਕੰਮ ਆਉਂਦੇ ਆ, ਟਰਾਲੀਆਂ ਖਿੱਚਣ ਦੇ ਕੰਮ ਆਉਂਦੇ ਆ। ਪਰ ਅੱਜ ਤੁਸੀਂ ਦੇਖੋ, ਪੰਜਾਬ ਦੇ ਅੰਦਰ ਸਭ ਤੋਂ ਵੱਧ ਟਰੈਕਟਰ ਹੀ ਚੱਲੇ। ਜੇ ਟਰੈਕਟਰ ਪੰਜਾਬ ਦੇ ਅੰਦਰ ਸੀਗੇ, ਪੰਜਾਬ ਦੇ ਲੋਕਾਂ ਕੋਲੇ, ਕਿਸਾਨਾਂ ਕੋਲੋਂ ਟਰੈਕਟਰ ਸੀ, ਵੱਡੇ ਵੱਡੇ ਮਹਿੰਗੇ ਮਹਿੰਗੇ ਟਰੈਕਟਰ ਜਿਹੜੇ ਸ਼ੌਂਕ ਦੇ ਨਾਲ ਆਪਣੇ ਸ਼ੌਂਕ ਦੇ ਨਾਲ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਖੇਤੀਬਾੜੀ ਕਰਨ ਦੇ ਲਈ ਲਏ ਗਏ ਸੀ। ਉਹਨਾਂ ਲੱਖਾਂ ਰੁਪਏ ਦੇ ਟਰੈਕਟਰਾਂ ਨੂੰ ਉਹਨਾਂ ਨੇ ਪਾਣੀ ਦੇ ਵਿੱਚ ਵਾੜ ਦਿੱਤਾ, ਜਿੱਥੇ ਸਾਰੇ ਦਾ ਸਾਰਾ ਟਰੈਕਟਰ ਡੁੱਬ ਜਾਂਦਾ ਸੀ। ਕਿੰਨੇ ਨੌਜਵਾਨਾਂ ਨੇ ਆਪਣੇ ਲੱਖਾਂ ਦੇ ਟਰੈਕਟਰ ਬਰਬਾਦ ਕਰ ਲਏ, ਖਤਮ ਹੋ ਗਏ, ਪਰ ਉਹਨਾਂ ਨੇ ਆਪਣਾ ਫਾਇਦਾ ਨੁਕਸਾਨ ਨਹੀਂ ਸੋਚਿਆ। ਉਹਨਾਂ ਨੇ ਇਹ ਦੇਖਿਆ ਕਿ ਸਾਡੇ ਭਰਾ ਨੇ, ਸਾਡੀਆਂ ਭੈਣਾਂ ਨੇ, ਸਾਡੀਆਂ ਮਾਵਾਂ ਨੇ, ਸਾਡੇ ਬੱਚੇ ਆ ਜਿਹੜੇ ਇਸ ਵਕਤ ਮਰ ਰਹੇ ਆ, ਜਿਨ੍ਹਾਂ ਨੂੰ ਰਾਸ਼ਨ ਦੀ ਲੋੜ ਆ, ਜਿਨ੍ਹਾਂ ਨੂੰ ਇਹਨਾਂ ਹੜ੍ਹਾਂ ਦੇ ਵਿੱਚੋਂ ਪਾਣੀ ਦੇ ਵਿੱਚੋਂ ਕੱਢਣ ਦੀ ਲੋੜ ਆ, ਤਾਂ ਉਹਨਾਂ ਨੂੰ ਬਚਾਉਣ ਦੇ ਲਈ ਅਸੀਂ ਸਾਰਾ ਕੁਝ ਆਪਣਾ ਦਾਅ ਤੇ ਲਾਤਾ। ਬੰਨ ਮਾਰੇ ਸਾਡੇ ਨੌਜਵਾਨਾਂ ਨੇ, ਦਿਨ ਪੋ ਰਾਤ ਇੱਕ ਕਰਤੀ ਉੱਥੇ। ਉਹਨਾਂ ਨੇ ਭੁੱਖ ਨਹੀਂ ਦੇਖੀ, ਉਹਨਾਂ ਨੇ ਤੇਹ ਨਹੀਂ ਦੇਖੀ, ਉਹਨਾਂ ਨੇ ਐਂ ਨਹੀਂ ਦੇਖਿਆ ਕਿ ਯਾਰ ਸਾਡਾ ਕੀ ਨੁਕਸਾਨ ਹੁੰਦਾ। ਇੱਕ ਵੀਰ ਜਿਹੜਾ ਹੜ੍ਹਾਂ ਦੇ ਵਿੱਚ ਲੋਕਾਂ ਦੀ ਮਦਦ ਕਰ ਰਿਹਾ ਸੀ, ਸੇਵਾ ਕਰਦਾ ਫਿਰ ਰਿਹਾ, ਟਰੈਕਟਰ ਟਰਾਲੀਆਂ ਲੈ ਕੇ ਰਾਸ਼ਨ ਲੈ ਕੇ ਗਿਆ ਹੋਇਆ, ਪਿੱਛੋਂ ਉਹਦਾ ਘਰ ਢਹਿ ਜਾਂਦਾਗਾ। ਅਸੀਂ ਅਜਿਹੇ ਹਾਲਾਤ ਦੇਖਿਆ। ਜਜ਼ਬਾ ਪੰਜਾਬ ਦਾ, ਇਹ ਪੰਜਾਬ ਆ ਚੜ੍ਹਦੀ ਕਲਾ ਵਾਲਾ ਪੰਜਾਬ ਆ, ਇਹ ਉਹ ਪੰਜਾਬ ਆ ਜਿਹੜਾ ਅਫਗਾਨਿਸਤਾਨ ਦੇ ਅੰਦਰ ਜੇ ਹੜ੍ਹ ਆਏ ਤਾਂ ਪੰਜਾਬ ਉੱਥੇ ਪਹੁੰਚ ਗਈਆਂ, ਸਾਡਾ ਸਿੱਖ ਰੈਜੀਮੈਂਟ ਉੱਥੇ ਪਹੁੰਚ ਗਿਆ, ਖਾਲਸਾ ਏਡ ਵਰਗੀਆਂ ਟੀਮਾਂ ਉੱਥੇ ਜਾ ਵੜਦੀਆਂ ਨੇ। ਜੇ ਕੇਰਲਾ ਦੇ ਵਿੱਚ ਹੜ੍ਹ ਆਏ, ਕਰਨਾਟਕਾ ਦੇ ਵਿੱਚ ਜਾਂ ਮੱਧ ਪ੍ਰਦੇਸ਼ ਦੇ ਵਿੱਚ ਹਾਲਾਤ ਬਣੇ, ਹੜ੍ਹ ਆਏ, ਜਿੱਥੇ ਵੀ ਤਬਾਹੀ ਹੁੰਦੀ ਆ, ਜਿੱਥੇ ਵੀ ਰਾਸ਼ਨ ਦੀ ਲੰਗਰ ਦੀ ਲੋੜ ਪੈਂਦੀ ਆ, ਜਿੱਥੇ ਵੀ ਮਦਦ ਦੀ ਲੋੜ ਪੈਂਦੀ ਆ, ਸਭ ਤੋਂ ਮੂਹਰੀ ਹੋ ਕੇ ਪੰਜਾਬ ਖੜਿਆ ਗਾ। ਪੰਜਾਬ ਨੇ ਹਮੇਸ਼ਾ ਹੀ ਜਿਹੜਾ ਅੱਗੇ ਹੋ ਕੇ ਕੰਮ ਕੀਤਾ ਤੇ ਇਹ ਗੁਰੂਆਂ ਦੀ ਧਰਤੀ ਹੈ ਤੇ ਗੁਰੂਆਂ ਦੀ ਕੌਮ ਆ। ਇਹ ਅਸੀਂ ਉਸ ਕੌਮ ਦੇ ਵਿੱਚੋਂ ਜਿੱਥੇ ਭਾਈ ਕਨ੍ਹਈਆ ਜੀ ਨੇ ਦੁਸ਼ਮਣਾਂ ਨੂੰ ਵੀ ਨਾਲ ਨਾਲ ਪਾਣੀ ਪਿਆਇਆ ਸੀ, ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਸ਼ਿਕਾਇਤ ਗਈ ਤਾਂ ਗੁਰੂ ਪਾਤਸ਼ਾਹ ਨੇ ਭਾਈ ਕਨ੍ਹਈਆ ਨੂੰ ਸ਼ਾਬਾਸ਼ੀ ਦਿੰਦੇ ਹੋਏ ਗੱਲ ਕਹੀ ਸੀ ਕਿ ਕਨ੍ਹਈਆ ਹੁਣ ਪਾਣੀ ਦੇ ਨਾਲ ਨਾਲ ਮੱਲਮ ਵੀ ਲਾਇਆ ਕਰ। ਤਾਂ ਇਹ ਪੰਜਾਬ ਆ। ਤੁਸੀਂ ਅੱਜ ਹੜ੍ਹਾਂ ਦੇ ਵਿੱਚ ਸਾਡੇ ਪੱਤਰਕਾਰ ਵੀਰ ਕਵਰੇਜ ਕਰ ਰਹੇ ਸੀਗੇ, ਜਿਹੜੀਆਂ ਟੀਮਾਂ ਰੈਸਕਿਊ ਕਰ ਰਹੀਆਂ ਸੀ, ਜਿਹੜੇ ਨੌਜਵਾਨ ਲੱਗੇ ਹੋਏ ਸੀ, ਸੰਸਥਾਵਾਂ ਲੱਗੀਆਂ ਹੋਈਆਂ ਸੀ, ਪਾਣੀਆਂ ਦੇ ਵਿੱਚ ਡੁੱਬੇ ਹੁੰਦੇ ਸੀ ਲੋਕ, ਸਾਰਾ ਘਰ ਡੁੱਬਿਆ ਹੁੰਦਾ ਸੀਗਾ, ਸਿਰ ਤੇ ਛੱਤ ਨਹੀਂ ਹੁੰਦੀ ਸੀ, ਕੋਠਿਆਂ ਤੇ ਬੈਠੇ ਫਿਰ ਵੀ ਪਹਿਲਾਂ ਆਵਾਜ਼ ਕੀ ਆਉਂਦੀ ਸੀਗੀ, ਪੁੱਤ ਚਾਹ ਪੀ ਕੇ ਜਾਇਓ, ਦੁੱਧ ਪੀ ਕੇ ਜਾਇਓ, ਰੋਟੀ ਛਕਾ ਦਈਏ, ਪ੍ਰਸ਼ਾਦਾ ਛਕਾ ਦਈਏ, ਆਪ ਚਾਹੇ ਪਤਾ ਨਹੀਂ ਕਿੰਨੇ ਦਿਨਾਂ ਦੇ ਭੁੱਖੇ ਬੈਠੇ ਹੋਣ। ਇਹ ਪੰਜਾਬ ਆ, ਇਹ ਚੜ੍ਹਦੀ ਕਲਾ ਵਾਲਾ ਪੰਜਾਬ ਆ।
ਬਿਲਕੁਲ ਰਾਜਦੀਪ, ਚੜ੍ਹਦੀ ਕਲਾ ਵਾਲਾ ਪੰਜਾਬ ਆ। ਤੁਸੀਂ ਨੇ ਸਾਡੇ ਨੌਜਵਾਨਾਂ ਦੇ ਟਰੈਕਟਰਾਂ ਦੀ ਗੱਲ ਕੀਤੀ ਆ, ਕੁਝ ਪੁਲਿਸ ਮੁਲਾਜ਼ਮ ਪਿਛਲੇ ਦਿਨਾਂ ਦੇ ਵਿੱਚ ਕਾਫੀ ਵਾਇਰਲ ਵੀ ਹੋਏ ਸੀ, ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਨੌਜਵਾਨਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਵੀ ਜਿਹੜੇ ਨੇ ਚਲਾਨ ਕੀਤੇ ਜਾਂਦੇ ਸੀ, ਪਰ ਸ਼ਾਇਦ ਹੁਣ ਉਹਨਾਂ ਮੁਲਾਜ਼ਮਾਂ ਨੂੰ, ਉਸ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸਾਡੇ ਨੌਜਵਾਨਾਂ ਦੇ ਫੰਕਾਰੇ ਮਾਰਦੇ ਇਹ ਟਰੈਕਟਰ ਜਿਹੜੇ ਨੇ 10-10 ਫੁੱਟ ਪਾਣੀ ਦੇ ਵਿੱਚੋਂ ਫੰਕਾਰਾ ਮਾਰ ਕੇ ਨਿਕਲਦੇ, ਇਹ ਜਹਾਜ਼ ਜਿਹੜੇ ਨੇ ਸਾਡੇ ਨਹੀਂ ਦਿਖਦੇ। ਹੁਣ ਸਾਨੂੰ ਫੰਡਿੰਗ ਪੁੱਛਣ ਵਾਲੇ ਲੋਕ ਵੀ ਜਿਹੜੇ ਨੇ ਅਲੋਪ ਹੋ ਗਏ ਨੇ ਕਿ ਕਹਿੰਦੇ ਨੇ ਇਹਨਾਂ ਲੋਕਾਂ ਦੇ ਕੋਲ ਫੰਡਿੰਗ ਕਿੱਥੋਂ ਆਉਂਦੀ ਆ। ਹੁਣ ਜਦੋਂ ਪੰਜਾਬ ਦੇ ਨਾਲ ਪੰਜਾਬ ਖੜ ਗਿਆ ਤਾਂ ਫਿਰ ਹੁਣ ਸਾਨੂੰ ਫੰਡਿੰਗ ਪੁੱਛਣ ਵਾਲੀ ਪ੍ਰਜਾਤੀ ਵੀ ਜਿਹੜੀ ਆ ਬਿਲਕੁਲ ਅਲੋਪ ਹੋ ਚੁੱਕੀ ਆ।
ਬਿਲਕੁਲ, ਦੇਖੋ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਆ। ਪੰਜਾਬ ਦੇ ਅੰਦਰ ਜੋ ਕੁਝ ਹੋਇਆ, ਜਿੱਥੇ ਨੌਜਵਾਨਾਂ ਨੇ ਮਦਦ ਕਰਨ ਤੋਂ ਅੱਗੇ ਹੋ ਕੇ ਹੱਥ ਵਧਾਉਣ ਤੋਂ ਕਸਰ ਨਹੀਂ ਛੱਡੀ, ਉੱਥੇ ਹੀ ਨਾਲ ਨਾਲ ਜਿਹੜੀਆਂ ਤਾਕਤਾਂ ਸੀਗੀਆਂ ਉਹਨਾਂ ਦੇ ਵੱਲੋਂ ਰੋਕਿਆ ਵੀ ਗਿਆ। ਕਈ ਥਾਵਾਂ ਦੇ ਉੱਤੇ ਹੋਇਆ, ਪ੍ਰਸ਼ਾਸਨ ਦੇ ਵੱਲੋਂ ਟਰਾਲੀਆਂ ਜਿਹੜੀਆਂ ਰਾਸ਼ਨ ਦੀਆਂ ਜਾ ਰਹੀਆਂ ਸੀ, ਟਰੈਕਟਰ ਟਰਾਲੀਆਂ ਜਾ ਰਹੀ ਸੀ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਆ। ਬਹੁਤ ਥਾਵਾਂ ਦੇ ਉੱਤੇ ਇਹ ਚੀਜ਼ ਹੋਈ ਆ। ਹਾਲਾਂਕਿ ਉਸ ਥਾਂ ਦੇ ਉੱਤੇ ਹੁਣ ਅਸੀਂ ਜਿਹੜਾ ਜ਼ਿਆਦਾਤਰ ਜਾਇਜ਼ਾ ਲਿਆ, ਲੋਕ ਜਿਹੜੇ ਕਹਿ ਰਹੇ ਆ ਕਿ ਸਾਡਾ ਰਾਸ਼ਨ ਨਹੀਂ ਜਾਣ ਦਿੱਤਾ ਜਾ ਰਿਹਾ। ਪ੍ਰਸ਼ਾਸਨ ਇਹ ਗੱਲ ਕਹਿੰਦਾ ਸੀਗਾ ਕਿ ਅੱਗੇ ਜੀ ਰਸਤਾ ਸੇਫ ਨਹੀਂ ਆ, ਵੱਡਾ ਹਾਦਸਾ ਵਾਪਰ ਸਕਦਾ, ਨੁਕਸਾਨ ਹੋ ਸਕਦਾ, ਟਰੈਕਟਰ ਖੁੱਭ ਸਕਦੇ ਆ, ਕੋਈ ਪਾੜ ਪਿਆ ਹੋ ਸਕਦਾ, ਸੜਕ ਟੁੱਟੀ ਹੋ ਸਕਦੀ ਆ, ਕੁਝ ਵੀ ਹੋ ਸਕਦਾ, ਕਿਉਂਕਿ ਜਦੋਂ 6-6 7-7 ਫੁੱਟ 8-8 ਫੁੱਟ ਪਾਣੀ ਸੀਗਾ ਤਾਂ ਉੱਥੇ ਡਰ ਦਾ ਮਾਹੌਲ ਬਹੁਤ ਜ਼ਿਆਦਾ ਸੀ। ਪਰ ਇਹ ਹਿੰਮਤ ਆ, ਹਿੰਮਤ ਦੀ ਦਾਦ ਪੰਜਾਬੀਆਂ ਨੂੰ ਦੇਣੀ ਪੈਣੀ ਆ ਕਿ ਪੰਜਾਬੀਆਂ ਨੇ ਆਪਣਾ ਸੋਚਿਆ ਹੀ ਨਹੀਂ ਯਾਰ। ਉਹਨਾਂ ਨੇ 50-50 ਲੱਖ ਦੇ ਟਰੈਕਟਰ, 20-20 25-25 ਲੱਖ ਦੇ ਟਰੈਕਟਰਾਂ ਨੂੰ ਪਾਣੀ ਦੇ ਵਿੱਚ ਵਾੜਤਾ। ਉਹਨਾਂ ਨੇ 50-50 ਲੱਖ ਦੀਆਂ, 2.5-2.5 ਕਰੋੜ ਦੀਆਂ ਗੱਡੀਆਂ ਤੱਕ ਉਹਨਾਂ ਨੇ 6-6 7-7 ਫੁੱਟ ਪਾਣੀ ਦੇ ਵਿੱਚ ਵਾੜਤੀਆਂ। ਡਿਫੈਂਡਰ ਵਰਗੀਆਂ ਗੱਡੀਆਂ ਮਾਝੇ ਦੇ ਵਿੱਚ ਫਿਰਦੀਆਂ ਸੀ, ਲੋਕਾਂ ਦੀ ਮਦਦ ਕਰਦੀਆਂ। 2.5 ਕਰੋੜ ਰੁਪਏ ਦੀ ਗੱਡੀ ਇੱਕ ਆਉਂਦੀ ਆ, ਤਗੜੇ ਤਗੜੇ ਜਿਹੜੇ ਲੋਕ ਉਸ ਗੱਡੀ ਨੂੰ ਰੱਖਦੇ ਆ, ਤੇ ਸਾਡੇ ਪੰਜਾਬੀਆਂ ਨੇ ਡਿਫੈਂਡਰਾਂ ਦੇ ਵਿੱਚ ਜਾ ਕੇ ਲੋਕਾਂ ਦੀ ਸੇਵਾ ਕੀਤੀ ਆ। ਇਹ ਪੰਜਾਬ ਆ। ਇਸੇ ਗੱਲ ਕਰਕੇ ਸਾਡੇ ਤੇ ਸਵਾਲ ਉੱਠਦੇ ਆ, ਇਸੇ ਗੱਲ ਕਰਕੇ ਸਾਨੂੰ ਪੁੱਛਿਆ ਜਾਂਦਾ। ਇਹਨਾਂ ਨੂੰ ਜਿਹੜੇ ਦੂਜੇ ਗੋਦੀ ਮੀਡੀਆ ਗਾ ਜਾਂ ਜਿਹੜੇ ਵੱਖਵਾਦੀ ਸੋਚ ਵਾਲੇ ਲੋਕ ਆ, ਉਹ ਇਸੇ ਕਰਕੇ ਪੁੱਛਦੇ ਆ ਕਿੱਥੋਂ ਫੰਡ ਤੁਹਾਨੂੰ ਆਉਂਦੇ, ਕਿੱਥੋਂ ਤੁਸੀਂ ਇੰਨੇ ਲੰਗਰ ਲਾਉਂਦੇ। ਪਰ ਵਾਰ-ਵਾਰ ਇਤਿਹਾਸ ਜਿਹੜਾ ਇਹਨਾਂ ਨੂੰ ਦੱਸਣਾ ਪੈਂਦਾ, ਇਹ ਗੁਰੂ ਨਾਨਕ ਪਾਤਸ਼ਾਹ ਦਾ ਚਲਾਇਆ ਹੋਇਆ ਲੰਗਰ ਆ, ਇਹ ਕਦੇ ਵੀ ਸਮਾਪਤ ਨਹੀਂ ਹੋਣਾਗਾ, ਇਸੇ ਤਰ੍ਹਾਂ ਵਧਦਾ ਜਾਣਾ। ਹਮੇਸ਼ਾ ਸਾਨੂੰ ਇਤਿਹਾਸ ਤੋਂ ਸਿੱਖਣ ਨੂੰ ਮਿਲਦਾ। ਇਹ ਅਸੀਂ ਉਸ ਕੌਮ ਦੇ ਵਿੱਚੋਂ ਆ ਜਿਹਦੇ ਬਾਰੇ ਹਮੇਸ਼ਾ ਕਿਹਾ ਜਾਂਦਾ ਕਿ ਜਿਉਂ-ਜਿਉਂ ਦਾਤੀ ਸਾਨੂੰ ਵੱਢਦੀ ਜਾਵੇ, ਉਵੇਂ ਅਸੀਂ ਦੂਣ ਸਵਾਏ ਹੋਈ ਜਾਈਏ। ਜਿਵੇਂ ਜਿਵੇਂ ਸਾਨੂੰ ਤੁਸੀਂ ਮਾਰਨ ਦੀਆਂ ਕੋਸ਼ਿਸ਼ਾਂ ਕਰੋਗੇ, ਅਸੀਂ ਦੁੱਗਣੇ ਹੋ ਹੋ ਨਿਕਲ ਕੇ ਸਾਹਮਣੇ ਆਵਾਂਗੇ। ਅੱਜ ਜਿਹੜੇ ਪੰਜਾਬ 'ਚ ਹੜ੍ਹ ਆਏ, ਇਹ ਹੜ੍ਹ ਕੁਦਰਤੀ ਨਹੀਂ ਆ, ਇਹ ਮੈਨ ਮੇਡ ਫਲੱਡ ਲਿਆਂਦੇ ਗਏ ਆ। ਇਹਨਾਂ ਨੂੰ ਰੋਕਿਆ ਜਾ ਸਕਦਾ ਸੀ, ਪਰ ਇਹਨਾਂ ਨੂੰ ਰੋਕਿਆ ਨਹੀਂ ਗਿਆ, ਕਿਉਂਕਿ ਇਹ ਮਿੱਥੀ ਹੋਈ ਪਲੈਨਿੰਗ ਦੇ ਤਹਿਤ ਹੋਇਆ, ਸਾਜ਼ਿਸ਼ ਦੇ ਤਹਿਤ ਹੋਇਆ। ਤਾਂ ਇਸ ਦੇ ਵਿੱਚ ਪੰਜਾਬ ਨੂੰ, ਪੰਜਾਬ ਦੀ ਐਗਰੀਕਲਚਰ ਲੈਂਡ ਨੂੰ ਬਰਬਾਦ ਕਰਨ ਦੀ, ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਹੋਈ ਆ, ਇੱਕ ਵੱਡੇ ਪੱਧਰ ਦੇ ਉੱਤੇ ਪਲੈਨਿੰਗ ਹੋਈ ਆ। ਪਰ ਇਹ ਪੰਜਾਬ ਗੁਰੂਆਂ ਦੇ ਨਾਮ ਤੇ ਵਸਦਾ। ਇਹ ਪੰਜਾਬੀ ਕਦੇ ਵੀ ਜਿੰਨਾ ਮਰਜ਼ੀ ਇਹਨਾਂ ਦੇ ਉੱਤੇ ਮਾੜਾ ਸਮਾਂ ਆ ਜੇ, ਅਸੀਂ ਉਹ ਸਮਾਂ ਹੰਢਾਇਆ ਜਦੋਂ ਸਿਰਫ ਚੰਦ ਜਿਹੜੇ ਸਾਡੇ ਕੌਮ ਦੇ ਵਿੱਚ ਬੰਦੇ ਸਿੱਖ ਰਹਿ ਗਏ ਸੀਗੇ, ਜਦੋਂ ਜੰਗਲਾਂ ਦੇ ਵਿੱਚ ਰਾਤਾਂ ਕੱਟੀਆਂ। ਅਸੀਂ ਉਹ ਸਮਾਂ ਹੰਢਾਇਆ ਜਦੋਂ ਮੁਗਲਾਂ ਨੇ ਸਿਰਾਂ ਦੇ ਮੁੱਲ ਲਾਤੇ ਸੀਗੇ। ਤਾਂ ਇਹ ਤਾਂ ਉਦੋਂ ਨਹੀਂ ਮੁੱਕੇ ਗਏ ਜਦੋਂ ਅਕਬਰ ਵਰਗਿਆਂ ਨੇ, ਅਬਦਾਲੀ ਵਰਗਿਆਂ ਨੇ ਇਹ ਕਹਿਤਾ ਸੀ ਕਿ ਸਿੱਖਾਂ ਨੂੰ ਖਤਮ ਕਰ ਦਿਓ, ਸਿੱਖਾਂ ਨੂੰ ਮਾਰ ਦਿਓ, ਪੰਜਾਬੀਆਂ ਦਾ ਨਾਮੋ ਨਿਸ਼ਾਨ ਮਿਟਾ ਦਿਓ। ਇਹ ਤਾਂ ਉਦੋਂ ਨਹੀਂ ਖਤਮ ਹੋਏ ਤੇ ਹੁਣ ਤਾਂ ਸਾਡੇ ਕੋਲੇ ਬਹੁਤ ਕੁਝ ਆ। ਅੱਜ ਸਾਡੀ ਕਮਿਊਨਿਟੀ ਦੇ ਵਿੱਚੋਂ ਸਾਡੇ ਪੰਜਾਬੀ ਹੀ, ਸਾਡੇ ਸਿੱਖ ਭਰਾ ਦੁਨੀਆ ਦੇ ਹਰ ਕੋਨੇ ਦੇ ਵਿੱਚ ਬੈਠੇ ਆ।
ਅਮਰੀਕਾ ਦੇ ਵਾਈਟ ਹਾਊਸ ਵਰਗੀਆਂ ਜਿਹੜੀਆਂ ਸੰਸਥਾ, ਵਾਈਟ ਹਾਊਸ ਵਰਗੇ ਰਾਜਨੀਤਿਕ ਕੇਂਦਰ ਨੇ, ਜਿਵੇਂ ਆਪਣੇ ਇੰਡੀਆ ਦਾ ਪਾਰਲੀਮੈਂਟ ਆ, ਉਹਨਾਂ ਥਾਵਾਂ ਦੇ ਉੱਤੇ ਸਾਡੇ ਲੋਕ ਬੈਠੇ ਆ, ਐਮਪੀ ਵਿਦੇਸ਼ਾਂ ਦੇ ਵਿੱਚ ਬਣੇ ਬੈਠੇ ਆ, ਵਿਦੇਸ਼ਾਂ 'ਚ ਮੰਤਰੀ ਬਣੇ ਬੈਠੇ ਆ। ਸਾਡੇ ਆਪਣੇ ਰਾਜ ਭਾਗ ਵੱਡੀਆਂ ਅਹੁਦਿਆਂ ਦੇ ਉੱਤੇ ਸਾਡੇ ਆਪਣੇ ਨੌਜਵਾਨ ਮੁੰਡੇ ਕੁੜੀਆਂ ਅੱਜ ਬੈਠ ਚੁੱਕੇ ਆ। ਤਾਂ ਇਹ ਪੰਜਾਬ ਨੂੰ ਜਿਹੜੀਆਂ ਮਾਰਨ ਦੀਆਂ ਕੋਸ਼ਿਸ਼ਾਂ ਨੇ, ਜਿਹੜੀਆਂ ਪੰਜਾਬ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਨੇ, ਇਹਨਾਂ ਦੇ ਵਿੱਚ ਕਦੇ ਵੀ ਇਹਨਾਂ ਮਨਸੂਬਿਆਂ ਦੇ ਵਿੱਚ ਜਿਹੜਾ ਸਰਕਾਰਾਂ ਨੇ, ਏਜੰਸੀਆਂ ਨੇ, ਜਿਹੜੀਆਂ ਫਿਰਕੂ ਸਿਆਸਤਾਂ ਨੇ, ਤਾਕਤਾਂ ਨੇ, ਉਹ ਕਦੇ ਵੀ ਕਾਮਯਾਬ ਨਹੀਂ ਹੋਣਗੀਆਂ।
ਰਾਜਦੀਪ, ਤੁਸੀਂ ਮੈਨ ਮੇਡ ਫਲੱਡਸ ਦੀ ਗੱਲ ਕੀਤੀ ਹੈ ਕਿ ਇਹ ਹੜ੍ਹ ਰੋਕੇ ਜਾ ਸਕਦੇ ਸੀ। ਬਿਲਕੁਲ ਇੱਥੇ ਇਹ ਗੱਲ ਕਹੀ ਜਾ ਸਕਦੀ ਹੈ ਕਿ ਹਾਂ, ਜੇ ਸਰਕਾਰਾਂ ਚਾਹੁੰਦੀਆਂ, ਸਰਕਾਰਾਂ ਨੇ ਢੁਕਵੇਂ ਜਿਹੜੇ ਨੇ ਪ੍ਰਬੰਧ ਕੀਤੇ ਹੁੰਦੇ, ਡੈਮਸ ਦੀ ਸਫਾਈ ਕਰਵਾਈ ਹੁੰਦੀ, ਬੰਨ ਮਜ਼ਬੂਤ ਕੀਤੇ ਹੁੰਦੇ, ਤਾਂ ਇਹ ਫਲੱਡਸ ਜਿਹੜੇ ਨੇ ਪੰਜਾਬ ਦੀ ਬਰਬਾਦੀ ਜਿਹੜੀ ਆ ਉਹ ਰੋਕੀ ਜਾ ਸਕਦੀ ਸੀ। ਪਰ ਇਹਨਾਂ ਹੜ੍ਹਾਂ ਦੇ ਵਿੱਚ ਤੁਸੀਂ ਦੇਖਿਆ ਕਾਫੀ ਲੀਡਰ ਜਿਹੜੇ ਨੇ ਚਿੱਟੇ ਕੁੜਤੇ ਪਜਾਮੇ ਪਾ ਕੇ ਇੰਨੇ ਇੰਨੇ ਪਾਣੀ ਦੇ ਵਿੱਚ ਜਿਹੜੇ ਨੇ ਫਿਰਦੇ ਨੇ। ਸੁਖਬੀਰ ਸਿੰਘ ਬਾਦਲ ਜਿਹੜੇ ਨੇ 2-2 ਲੱਖ ਰੁਪਈਏ ਦੇ ਗੱਫੇ ਜਿਹੜੇ ਨੇ ਲਗਾਤਾਰ ਲੋਕਾਂ ਨੂੰ ਵੰਡ ਰਹੇ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਲਗਾਤਾਰ ਜਿਹੜੇ ਨੇ ਪੈਸੇ ਆਪਣੇ ਤੌਰ ਤੇ ਜਿਹੜੇ ਦਿੱਤੇ ਜਾ ਰਹੇ ਨੇ। ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਕਹਿੰਦੇ ਨੇ ਕਿ ਸਰਕਾਰ ਤੁਹਾਡੇ ਨਾਲ ਆ, ਕੋਈ ਗੱਲ ਨਹੀਂ, ਆਜੋ ਇਕੱਠੇ ਹੋ ਕੇ ਬੰਨ ਲਾਵਾਂਗੇ। ਲੀਡਰ ਵੀ ਤਾਂ ਇਸ ਟਾਈਮ ਫਿਰ ਪੰਜਾਬ ਦੇ ਇਹਨਾਂ ਹੜ੍ਹਾਂ ਦੇ ਵਿੱਚ ਹੀ ਫਿਰ ਰਹੇ ਨੇ।
ਦੇਖੋ, ਇਹ ਸਾਰਾ ਕੁਝ ਜੋ ਹੋਇਆ, ਜਿਹਨੇ ਕੀਤਾ, ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਨੇ ਮਾੜਾ ਕੀਤਾ, ਚੰਗਾ ਕੀਤਾ। ਜੇ ਸੁਖਬੀਰ ਸਿੰਘ ਬਾਦਲ ਨੇ ਡੀਜ਼ਲ ਦੀ ਸੇਵਾ ਕੀਤੀ, ਇੰਜਨਾਂ ਦੀ ਸੇਵਾ ਕੀਤੀ, ਚਾਰੇ ਦੀ ਸੇਵਾ ਕੀਤੀ ਜਾਂ ਪੈਸਾ ਦਿੱਤਾ ਤਾਂ ਚੰਗੀ ਗੱਲ ਆ। ਰਾਜਾ ਵੜਿੰਗ ਨੇ ਮਦਦ ਕੀਤੀ ਉੱਥੇ ਜਾ ਕੇ, ਚੰਗੀ ਗੱਲ ਆ। ਕੁਲਦੀਪ ਸਿੰਘ ਧਾਲੀਵਾਲ ਲਗਾਤਾਰ ਦਿਨ ਰਾਤ ਉਹ ਡਟੇ ਰਹੇ ਹੜ੍ਹਾਂ ਦੇ ਵਿੱਚ, ਉਹਨਾਂ ਨੇ ਨਾ ਤਾਂ ਧੁੱਪ ਦੇਖੀ ਨਾ ਦੁਪਹਿਰ ਦੇਖੀ, ਉਹਨਾਂ ਲਈ ਵੀ ਸ਼ਲਾਘਾ ਬਣਦੀ ਆ। ਹੋਰ ਜਿੰਨੇ ਵੀ ਲੀਡਰ ਸੀਗੇ ਜਿਨ੍ਹਾਂ ਨੇ ਗਰਾਊਂਡ ਦੇ ਉੱਤੇ ਜਾ ਕੇ, ਚਰਨਜੀਤ ਸਿੰਘ ਚੰਨੀ ਹੋਣ, ਗੁਰਦੀਪ ਰੰਧਾਵਾ ਹੋਣ, ਸ਼ੈਰੀ ਕਲਸੀ ਹੋਣ, ਜਿੰਨੇ ਵੀ ਲੀਡਰ ਨੇ ਉਹਨਾਂ ਨੇ ਕੰਮ ਕੀਤਾ। ਸੁਖਜਿੰਦਰ ਰੰਧਾਵਾ ਨੇ ਆਪਣੇ ਹਲਕੇ ਦੇ ਅੰਦਰ ਬਹੁਤ ਕੰਮ ਕੀਤਾ, ਪਰ ਇੱਥੇ ਪਾਣੀਆਂ ਦੇ ਵਿੱਚ ਉਤਰਨ ਦੀ ਬਜਾਏ, ਨਾਲ ਗੱਟੇ ਚੱਕਣ ਦੀ ਬਜਾਏ ਲੀਡਰਾਂ ਦਾ ਕੰਮ ਕੀ ਸੀਗਾ? ਸਵਾਲ ਇਹ ਬਣਦਾ ਕਿ ਇਹਨਾਂ ਦਾ ਓਪੋਜੀਸ਼ਨ ਲੀਡਰਾਂ ਦਾ ਕੰਮ, ਚਾਹੇ ਉਹ ਅਕਾਲੀ ਦਲ ਹੋਵੇ, ਚਾਹੇ ਓਪੋਜੀਸ਼ਨ ਦੇ ਵਿੱਚ ਕਾਂਗਰਸ, ਅੱਜ ਉਹਨਾਂ ਦੇ ਕੁੱਲ 15 ਤੋਂ 14 ਐਮਐਲਏ ਨੇ ਕਾਂਗਰਸ ਦੇ ਕੋਲ। ਅਕਾਲੀ ਦਲ ਸਾਨੂੰ ਪਤਾ ਕਿ ਉਹ ਵਿਧਾਨ ਸਭਾ ਦੇ ਵਿੱਚ ਸਟਰੋਂਗ ਨਹੀਂ ਆ। ਜਿਹੜੀ ਬੀਜੇਪੀ ਆ ਉਹ ਵੀ ਪੰਜਾਬ ਦੇ ਵਿੱਚ ਸਟਰੋਂਗ ਨਹੀਂ ਆ, ਪਰ ਕੇਂਦਰ ਦੇ ਵਿੱਚ ਬੀਜੇਪੀ ਆ। ਪਰ ਇਹਨਾਂ ਦੇ ਵੱਲੋਂ ਪਹਿਲਾਂ ਸਰਕਾਰ ਨੂੰ ਸਵਾਲ ਕਿਉਂ ਨਹੀਂ ਕੀਤੇ ਗਏ? ਓਪੋਜੀਸ਼ਨ ਦੇ ਵੱਲੋਂ ਇਹ ਮੁੱਦਾ ਕਿਉਂ ਨਹੀਂ ਚੱਕਿਆ ਗਿਆ? ਇਹ ਗੱਲਾਂ ਸਭ ਨੂੰ ਪਤਾ ਸੀ ਜਿਨ੍ਹਾਂ ਨੇ ਸਰਕਾਰਾਂ ਹੰਢਾਈਆਂ ਨੇ। ਕਾਂਗਰਸ ਨੇ ਪੰਜਾਬ ਦੇ ਅੰਦਰ ਸਰਕਾਰਾਂ ਹੰਢਾਈਆਂ, ਜਿੰਨੇ ਵੀ ਸੀਨੀਅਰ ਲੀਡਰਸ਼ਿਪ ਆ ਉਹ ਸਾਰੀ ਅਹੁਦਿਆਂ ਦੇ ਉੱਤੇ ਰਹੀ ਆ, ਮੰਤਰੀ ਰਹੇ ਨੇ, ਵਿਭਾਗਾਂ ਦੇ ਨਾਲ ਟੱਚ ਹੈਗਾ, ਪਤਾ ਹੁੰਦਾਗਾ ਵੀ ਕਿਵੇਂ ਕਦੋਂ ਹੋਣਾਗਾ, ਕੀ ਹੋਇਆਗਾ। ਇਹ ਪਹਿਲੀ ਵਾਰ ਤਾਂ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਫਲੱਡ ਆਏ ਨੇ।
ਸੁਖਬੀਰ ਸਿੰਘ ਬਾਦਲ ਲਗਾਤਾਰ ਅਕਾਲੀ ਦਲ ਨੇ ਰਾਜ ਕੀਤਾ, ਲਗਾਤਾਰ 10 ਸਾਲ ਸੁਖਬੀਰ ਸਿੰਘ ਬਾਦਲ ਨੇ ਰਾਜ ਕੀਤਾ, 2007 ਤੋਂ ਲੈ ਕੇ 17 ਤੱਕ ਜਿਹੜੀ ਅਕਾਲੀ ਸਰਕਾਰ ਰਹੀ ਆ, ਪਰ ਕਿਸੇ ਵੀ ਵਿਰੋਧੀ ਧਿਰ ਦੇ ਵੱਲੋਂ ਪਹਿਲਾਂ ਸਰਕਾਰ ਨੂੰ ਸਵਾਲ ਕਿਉਂ ਨਹੀਂ ਕੀਤੇ ਗਏ? ਪਹਿਲਾਂ ਸਰਕਾਰ ਦੇ ਉੱਤੇ ਸਵਾਲ ਖੜੇ ਕਿਉਂ ਨਹੀਂ ਕੀਤੇ ਗਏ ਜਾਂ ਸਰਕਾਰ ਦੀਆਂ ਨਲਾਇਕੀਆਂ ਨੂੰ ਕਿਉਂ ਨਹੀਂ ਉਜਾਗਰ ਕੀਤਾ ਗਿਆ? ਜੇਕਰ ਇਹਨਾਂ ਨੂੰ ਰੋਕਿਆ ਜਾ ਸਕਦਾ, ਜਿੱਥੇ ਅੱਜ ਸਰਕਾਰ ਜ਼ਿੰਮੇਵਾਰ ਆ, ਉੱਥੇ ਸਾਡੀ ਜਿਹੜੀ ਵਿਰੋਧੀ ਧਿਰ ਦੀ ਲੀਡਰਸ਼ਿਪ ਆ ਉਹ ਵੀ ਜ਼ਿੰਮੇਵਾਰ ਆ, ਉਹਨੂੰ ਵੀ ਓਨਾ ਹੀ ਜ਼ਿੰਮੇਵਾਰ ਅਸੀਂ ਠਹਿਰਾਵਾਂਗੇ, ਕਿਉਂਕਿ ਵਿਰੋਧੀ ਧਿਰ ਨੇ ਰੌਲਾ ਪਾਉਣਾ ਹੁੰਦਾ, ਵਿਰੋਧੀ ਧਿਰ ਨੇ ਜਿਹੜੀਆਂ ਸਰਕਾਰ ਦੀਆਂ ਕਮੀਆਂ ਹੁੰਦੀਆਂ ਨੇ ਉਹਨਾਂ ਨੂੰ ਉਜਾਗਰ ਕਰਨਾ ਹੁੰਦਾ। ਪਰ ਸਾਡੀ ਅੱਜ ਵਿਰੋਧੀ ਧਿਰ ਕੀ ਆ? ਵਿਰੋਧੀ ਧਿਰ ਤਾਂ ਸਾਡੀ ਚੁੱਪ ਕਰ ਚੁੱਕੀ ਆ। ਕਿਸੇ ਨੂੰ ਉਹ ਫਾਈਲਾਂ ਦਿਖਾ ਕੇ ਡਰਾ ਲੈਂਦੇ ਆ, ਕਿਸੇ ਨੂੰ ਉਹ ਧਮਕੀਆਂ ਦੇ ਕੇ ਡਰਾ ਲੈਂਦੇ ਆ, ਤੇ ਕੋਈ ਕਿਵੇਂ ਉਹਨਾਂ ਦੇ ਨਾਲ ਸਮਝੌਤਾ ਕਰੀ ਬੈਠਾ, ਕੋਈ ਕਿਵੇਂ ਸਮਝੌਤਾ ਕਰੀ ਬੈਠਾ। ਅੱਜ ਕੋਈ ਹੈਗਾ ਲੀਡਰ ਪੰਜਾਬ ਦੇ ਹੱਕ ਦੇ ਵਿੱਚ ਜਿਹੜਾ ਤੁਹਾਨੂੰ ਲੱਗਦਾ ਕਿ ਜਿਹਨੇ ਆਵਾਜ਼ ਚੁੱਕੀ ਹੋਵੇ, ਜਿਹਨੇ ਅੱਜ ਤੋਂ 6 ਮਹੀਨੇ ਪਹਿਲਾਂ, 4 ਮਹੀਨੇ ਪਹਿਲਾਂ, 3 ਮਹੀਨੇ, 2 ਮਹੀਨੇ ਪਹਿਲਾਂ ਰੌਲਾ ਪਾਇਆ ਹੋਵੇ, ਜਿਹਨੇ ਜਾ ਕੇ ਵੱਡੀਆਂ ਡਰੇਨਾਂ ਨੂੰ ਜਾਂ ਵੱਡੇ ਵੱਡੇ ਬੰਨ ਜਿਹੜੇ ਡੈਮਾਂ ਦੇ ਨੇ, ਜਿਹੜੇ ਮਾਧੋਪੁਰ ਹੈੱਡਵਰਕਸ ਦਾ ਬੰਨ ਟੁੱਟਿਆਗਾ, ਉੱਥੇ ਫਲੱਡ ਗੇਟ ਇੱਕ ਟੁੱਟ ਜਾਂਦਾ, ਜਿੰਨੇ ਵੀ ਬੰਨ ਸਤਲੁਜ ਦੇ ਬੰਨ ਅੱਜ ਟੁੱਟ ਰਹੇ ਆ, ਇਹ ਸਾਰੇ ਬੰਨ ਸਭ ਨੂੰ ਪਤਾ ਕਿਹੜੀ ਸਰਕਾਰ ਦੇ ਧਿਆਨ 'ਚ ਨਹੀਂ ਆ, ਕਿਹੜੇ ਲੀਡਰ ਦੇ ਧਿਆਨ 'ਚ ਨਹੀਂ ਆ, ਕਿਹੜੀ ਪਾਰਟੀ ਦੇ ਧਿਆਨ 'ਚ ਨਹੀਂ ਆ, ਪਰ ਕਿਸੇ ਨੇ ਪਹਿਲਾਂ ਜਾ ਕੇ ਉੱਥੇ ਸਾਰ ਲਈ, ਕਿਸੇ ਨੇ ਉੱਥੇ ਜਾ ਕੇ ਸਵਾਲ ਚੱਕੇ, ਸਰਕਾਰ ਨੂੰ ਸ਼ੀਸ਼ਾ ਦਿਖਾਇਆ? ਇਹ ਸਿਰਫ ਅੱਜ ਇੱਕ ਰਾਜਨੀਤੀ ਹੋ ਰਹੀ ਆ, 27 ਦੀਂਦੀ ਆ, ਵੋਟਾਂ ਦੀਂਦੀਆਂ ਨੇ ਇਹਨਾਂ ਨੂੰ। ਇਹਨਾਂ ਨੂੰ ਪਤਾ ਕਿ ਅੱਜ ਮੌਕਾ ਗਾ, ਅਸੀਂ ਭੰਡੀ ਪ੍ਰਚਾਰ ਕਰ ਲਈਏ, ਸਰਕਾਰ ਨੂੰ ਭੰਡ ਲਈਏ। ਪਰ ਇੱਥੇ ਜ਼ਿੰਮੇਵਾਰ ਇਹ ਵੀ ਓਨੇ ਹੀ ਨੇ, ਕਿਉਂਕਿ ਓਨੇ ਭਾਈਵਾਲੀ ਨੇ, ਜਿੱਥੇ ਇਹਨਾਂ ਦਾ ਕੰਮ ਸੀ ਪਹਿਲਾਂ ਬੋਲਣਾ, ਇਸ ਚੀਜ਼ ਦਾ ਮੁੱਦਾ ਚੱਕਣਾ। ਸਰਕਾਰ ਨਹੀਂ ਕੋਈ ਕੰਮ ਕਰ ਰਹੀ ਸੀਗੀ ਤਾਂ ਇਹਨਾਂ ਦੇ ਵੱਲੋਂ ਐਕਸ਼ਨ ਲੈਣਾ ਸੀਗਾ, ਗਵਰਨਰ ਨੂੰ ਮਿਲਦੇ, ਕੇਂਦਰ ਸਰਕਾਰ ਕੋਲ ਜਾਂਦੇ। ਕੀ ਦੂਜੀਆਂ ਪਾਰਟੀਆਂ ਨਹੀਂ ਜਾ ਸਕਦੀਆਂ? ਅਕਾਲੀ ਦਲ ਤਾਂ ਖੁਦ ਕੇਂਦਰ ਦੇ ਨਾਲ ਭਾਈਵਾਲ ਰਿਹਾਗਾ, ਬੀਜੇਪੀ ਦੇ ਨਾਲ ਅਕਾਲੀ ਦਲ ਦੀ ਭਾਈਵਾਲੀ ਰਹੀ ਆ, ਤਾਂ ਕੇਂਦਰ ਸਰਕਾਰ ਨੂੰ ਜਾ ਕੇ ਇਹ ਅਪੀਲ ਕੀਤੀ ਜਾ ਸਕਦੀ ਸੀ। ਜਿਹੜਾ BBMB ਦਾ ਕੰਟਰੋਲ ਆ ਉਹ ਕੇਂਦਰ ਸਰਕਾਰ ਦੇ ਕੋਲੇ ਆ, ਉਹਦਾ ਪੰਜਾਬ ਦੇ ਕੋਲ ਕੰਟਰੋਲ ਹੀ ਨਹੀਂ ਆ, ਤਾਂ ਉਸ ਨੂੰ ਲੈ ਕੇ ਅਕਾਲੀ ਦਲ ਗੱਲ ਕਰ ਸਕਦਾ ਸੀਗਾ। ਕਾਂਗਰਸ ਪਾਰਟੀ ਨੇ ਗੱਲ ਕਿਉਂ ਨਹੀਂ ਕੀਤੀ? ਕਾਂਗਰਸ ਪਾਰਟੀ ਕੇਂਦਰ ਦੇ ਅੰਦਰ ਆਪੋਜੀਸ਼ਨ ਦੇ ਵਿੱਚ ਆ। LOP Rahul Gandhi ਨੇ ਪੰਜਾਬ ਦਾ ਮੁੱਦਾ ਉੱਥੇ ਕਿਉਂ ਨਹੀਂ ਚੁੱਕਿਆ ਕਿ ਭਾਈ ਜੇਕਰ ਕੱਲ ਨੂੰ ਹਾਲਾਤ ਅਜਿਹੇ ਬਣਦੇ ਆ ਤਾਂ BBMB ਦੀ ਤਿਆਰੀ ਕੀ ਆ, ਕਿ ਕੱਲ ਨੂੰ ਪੰਜਾਬ ਨੂੰ ਹੜ੍ਹਾਂ ਤੋਂ ਬਚਾਇਆ ਜਾ ਸਕਦਾ ਜਾਂ ਨਹੀਂ ਬਚਾ ਸਕਦਾ? ਰਾਹੁਲ ਗਾਂਧੀ ਨੇ ਵੀ ਇੱਥੇ ਮੁੱਦਾ ਨਹੀਂ ਚੁੱਕਿਆ। ਦੇਖੋ, ਪੰਜਾਬ ਨੂੰ ਕੋਈ ਨਹੀਂ ਚਾਹੁੰਦਾ, ਕੋਈ ਪਾਰਟੀ ਹੋਵੇ, ਇਹ ਗੁਰੂਆਂ ਦੇ ਨਾਮ ਦੇ ਉੱਤੇ ਵਸਦਾ ਗਾ, ਗੁਰੂਆਂ ਦੀ ਮਿਹਰ ਆ, ਪੰਜਾਬੀਆਂ ਦੀ ਚੜ੍ਹਦੀ ਕਲਾ ਗਾ, ਪੰਜਾਬੀ ਹੌਸਲੇ ਵਾਲੇ ਆ, ਪਰ ਇਸ ਨੂੰ ਕੋਈ ਨਹੀਂ ਚਾਹੁੰਦਾ, ਕੋਈ ਧਿਰ ਨਹੀਂ ਚਾਹੁੰਦੀ ਕਿ ਇਹ ਪੰਜਾਬ ਮੁੜ ਖੜਾ ਹੋਵੇ, ਇਹ ਪੰਜਾਬ ਰੰਗਲਾ ਪੰਜਾਬ ਬਣੇ, ਇਹ ਸੋਨੇ ਦੀ ਚਿੜੀ ਬਣੇ। ਅੱਜ ਡੇਰੇ ਕਿੱਥੇ ਆ?
ਅੱਜ ਉਹ ਬਾਬੇ ਕਿੱਥੇ ਆ ਜਿਹੜੇ ਕਹਿੰਦੇ ਹੁੰਦੇ ਸੀ, ਜਿਹੜੇ ਚੁਟਕੀਆਂ ਦੇ ਵਿੱਚ ਅਸੀਂ ਜਾਦੂ ਮੰਤਰ ਕਰ ਦਿੰਨੇ ਆ, ਅਸੀਂ 1 ਮਿੰਟ ਦੇ ਵਿੱਚ ਹੱਥ ਲਾਏ ਬੰਦੇ ਠੀਕ ਹੋ ਜਾਂਦੇ ਆ। ਬਹੁਤ ਜਿਹੜਾ ਪਖੰਡਵਾਦ ਸਾਡੇ ਪੰਜਾਬ ਦੇ ਅੰਦਰ ਚੱਲ ਰਿਹਾ, ਅੱਜ ਸਵਾਲ ਉਹਨਾਂ ਤੇ ਵੀ ਆ ਕਿ ਉਹ ਕਿੱਥੇ ਨੇ?
ਰਾਜਦੀਪ, ਇਹੀ ਸਵਾਲ ਸੀ ਮੇਰਾ ਕਿ ਪੰਜਾਬ ਦੇ ਵਿੱਚ ਬਹੁਤਾਤ ਗਿਣਤੀ ਦੇ ਵਿੱਚ ਡੇਰਾਵਾਦ ਆ, ਬਹੁਤ ਵੱਡੀ ਗਿਣਤੀ ਦੇ ਵਿੱਚ ਡੇਰਾਵਾਦ ਆ। ਤੁਸੀਂ ਬਿਲਕੁਲ ਸਹੀ ਕਿਹਾ, ਸੋਸ਼ਲ ਮੀਡੀਆ ਤੇ ਅਕਸਰ ਵੀਡੀਓਜ਼ ਦੇਖਣ ਨੂੰ ਮਿਲ ਜਾਂਦੀਆਂ ਨੇ, ਕਹਿੰਦੇ ਨੇ ਕਿ ਤੇਰੇ ਗਵਾਂਢ ਦੇ ਵਿੱਚ ਫਲਾਣੇ ਨਾਮ ਦਾ ਬੰਦਾ ਹੈ, ਉਹਨੇ ਤੇਰੇ ਨਾਲ ਬੁਰਾ ਕਰਤਾ। ਜੇਕਰ ਇਹਨਾਂ ਬਾਬਿਆਂ ਨੂੰ, ਇਹਨਾਂ ਪਖੰਡੀਆਂ ਨੂੰ ਇਸ ਚੀਜ਼ ਦਾ ਪਤਾ ਲੱਗ ਜਾਂਦਾ ਕਿ ਸਾਹਮਣੇ ਵਾਲੇ ਇਨਸਾਨ ਦੇ ਨਾਲ ਫਲਾਣੇ ਬੰਦੇ ਨੇ ਬੁਰਾ ਕੀਤਾ, ਤਾਂ ਕੀ ਇਹਨਾਂ ਲੋਕਾਂ ਨੂੰ ਪੰਜਾਬ ਦੇ ਉੱਪਰ ਆਈ ਮੁਸੀਬਤ ਨਹੀਂ ਦਿਖੀ? ਜੇ ਨਹੀਂ ਦਿਖੀ ਤਾਂ ਫਿਰ ਚਲੋ ਠੀਕ ਆ, ਪੰਜਾਬ ਦੇ ਉੱਪਰ ਮੁਸ਼ਕਲ ਆ ਗਈ ਆ। ਤੁਸੀਂ ਲੋਕਾਂ ਦੇ ਕੋਲੋਂ ਫੰਡ ਲੈਂਦੇ ਹੋ, ਲੋਕ ਤੁਹਾਨੂੰ ਵੱਡੀਆਂ ਵੱਡੀਆਂ ਗੱਡੀਆਂ ਦਿੰਦੇ ਨੇ, ਉਹਨਾਂ ਲੋਕਾਂ ਦਾ ਆਪਣਾ ਤੁਸੀਂ ਨੇ ਬ੍ਰੇਨ ਵਾਸ਼ ਕੀਤਾ ਹੋਇਆ। ਹੁਣ ਤੁਸੀਂ ਹੜ੍ਹਾਂ ਦੇ ਵਿੱਚ ਅੰਦਰ ਵੜ ਕੇ ਬੈਠ ਗਏ ਹੋ। ਠੀਕ ਆ, ਜਿਹੜਾ ਸੰਤ ਸਮਾਜ ਜਾਂ ਜਿਹੜਾ ਵੀ ਕੋਈ ਬਾਬਾ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਸਾਹਮਣੇ ਆਇਆ ਹੋਊਗਾ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਅਸੀਂ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ ਕਿ ਭਾਈ ਤੁਸੀਂ ਨੇ ਜਿਹੜਾ ਇਹਨਾਂ ਲੋਕਾਂ ਦੀ ਬਾਂਹ ਫੜੀ ਆ। ਪਰ ਉਹ ਪਖੰਡੀ ਲੋਕ ਕਿੱਥੇ ਨੇ? ਤੇ ਜਿਹੜੇ ਨਫ਼ਰਤ ਭਰੇ ਬਿਆਨ ਜਿਹੜੇ ਨੇ ਲਗਾਤਾਰ ਪੰਜਾਬ ਦੇ ਖਿਲਾਫ ਦਿੰਦੇ ਸੀ, ਕੀ ਇਹ ਲੋਕ ਫਿਰ ਨਫ਼ਰਤ ਫੈਲਾਉਣ ਨੂੰ ਹੀ ਪੰਜਾਬ ਦੇ ਵਿੱਚ ਰੱਖੇ ਹੋਏ ਨੇ, ਜਿਨ੍ਹਾਂ ਨੂੰ ਪੁਲਿਸ ਸੁਰੱਖਿਆ ਤੱਕ ਵੀ ਸਾਡੀਆਂ ਸਰਕਾਰਾਂ ਦੇ ਵੱਲੋਂ, ਸਾਡੇ ਸਿਸਟਮ ਦੇ ਵੱਲੋਂ ਜਿਹੜੇ ਨੇ ਮੁਹੱਈਆ ਕਰਵਾਏ ਗਏ ਨੇ?
ਨਹੀਂ, ਦੇਖੋ, ਗੱਲ ਇਹ ਆ ਕਿ ਬਹੁਤ ਸਾਰੇ ਡੇਰੇ ਇਸ ਵਕਤ ਹੜ੍ਹ ਪੀੜਤਾਂ ਦੀ ਮਦਦ ਦੇ ਵਿੱਚ ਆਏ, ਉਹਨਾਂ ਦੇ ਵੱਲੋਂ ਆਪਣੀਆਂ ਆਪਣੀਆਂ ਸੰਸਥਾਵਾਂ ਦੇ ਵੱਲੋਂ ਹੈਲਪ ਕੀਤੀ ਗਈ, ਆਪਣੇ ਆਪਣੇ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਰਹਿਣ ਬਸੇਰੇ ਦਿੱਤੇ ਗਏ, ਰਾਸ਼ਨ ਦਿੱਤਾ ਗਿਆ। ਪਰ ਜਿਹੜੇ ਪਖੰਡੀ ਨੇ ਉਹਨਾਂ ਤੇ ਸਵਾਲ ਜ਼ਰੂਰ ਆ ਕਿ ਅੱਜ ਉਹ ਕਿੱਥੇ ਆ? ਅੱਜ ਉਹਨਾਂ ਨੇ ਕਿਉਂ ਨਹੀਂ ਪਰਮਾਤਮਾ ਦੇ ਨਾਲ, ਜਿਹੜੇ ਕਹਿੰਦੇ ਸਾਡੀ ਸਿੱਧੀ ਆ, ਉਹ ਪਰਮਾਤਮਾ ਦੇ ਨਾਲ ਸਿੱਧੀ ਸੀਗੀ ਤਾਂ ਗੱਲ ਕਰਦੇ, ਸਿੱਧਾ ਉਹਨੂੰ ਕਹਿੰਦੇ ਤੇ ਮੀਂਹ ਰੁਕਵਾ ਦਿੰਦੇ, ਰੁਕਵਾ ਦਿੰਦੇ ਪਾਣੀ, ਕਿ ਪਰਮਾਤਮਾ ਰੋਕਦੇ ਹੁਣ ਤੂੰ, ਪੰਜਾਬ ਬਰਬਾਦ ਹੋ ਰਿਹਾ ਤੇ ਭਾਈ ਤੂੰ ਬਰਬਾਦ ਨਾ ਕਰ। ਰਲ ਕੇ ਸ਼ਕਤੀਆਂ ਕਿੱਥੇ ਗਈਆਂ ਹੁਣ? ਹੁਣ ਪਾਵਰਾਂ ਕਿੱਥੇ ਗਈਆਂ? ਦਰਅਸਲ ਇਹ ਉਹਨਾਂ ਬਾਬਿਆਂ ਦਾ ਕਸੂਰ ਨਹੀਂ ਆ, ਕਸੂਰ ਸਾਡਾ ਏ, ਸਾਡੇ ਲੋਕਾਂ ਦਾ ਕਸੂਰ ਆ, ਉਹਨਾਂ ਲੋਕਾਂ ਦਾ ਕਸੂਰ ਆ ਜਿਹੜੇ ਇਹਨਾਂ ਦੇ ਮਗਰ ਲੱਗਦੇ ਆ, ਜਿਹੜੇ ਇਹਨਾਂ ਦੇ ਡੇਰਿਆਂ ਤੇ ਜਾ ਕੇ ਬੈਠਦੇ ਆ। ਸਾਨੂੰ ਇੱਕ ਗੁਰੂ ਨਾਨਕ ਦਾ ਸਿਧਾਂਤ ਦਿੱਤਾ ਗਿਆ, ਅਸੀਂ ਉਹ ਸਿਧਾਂਤ ਤੋਂ, ਉਸ ਫਲਸਫੇ ਤੋਂ ਅਸੀਂ ਭਟਕ ਚੁੱਕੇ ਆ। ਅਸੀਂ ਆਪਣੇ ਗੁਰੂ ਤੋਂ ਬੇਮੁਖ ਹੋ ਕੇ ਅਸੀਂ ਦੂਜਿਆਂ ਦੇ ਘਰ ਜਾ ਕੇ ਅਸੀਂ ਖੁਸ਼ੀਆਂ ਲੱਭਦੇ ਫਿਰਦੇ ਹਾਂ। ਹਾਲਾਂਕਿ ਖੁਸ਼ੀਆਂ ਸਾਡੇ ਘਰੇ ਪਈਆਂ ਨੇ, ਦੁੱਖ ਸੁੱਖ ਸਾਰੇ ਸਾਡੇ ਘਰੇ ਹੀ ਨੇ ਤੇ ਸਾਡੇ ਕਰਮਾਂ ਦੇ ਹੀ ਫਲ ਸਾਨੂੰ ਮਿਲਨੇ ਆ। ਪਰ ਸਾਡੇ ਜਿਹੜੀ ਅਨਪੜ੍ਹਤਾ ਗੀ ਜਾਂ ਨਾ ਸਮਝੀ ਆ, ਉਸਨੇ ਬਹੁਤ ਜ਼ਿਆਦਾ ਲੋਕਾਂ ਨੂੰ ਅੰਧ ਵਿਸ਼ਵਾਸ ਦੇ ਵਿੱਚ ਪਾਤਾ। ਜਿਹੜਾ ਗੁੰਮਰਾਹ ਉਸ ਚੀਜ਼ ਦਾ ਫਾਇਦਾ ਚੱਕਦੇ ਨੇ ਇਹ ਪਖੰਡੀ ਬਾਬੇ, ਜਿਨ੍ਹਾਂ ਨੇ ਆਪਣੀਆਂ ਦੁਕਾਨਾਂ ਚਲਾਈਆਂ ਹੋਈਆਂ ਗੀਆਂ। ਬਹੁਤ ਸਾਰੇ ਪਿੰਡਾਂ ਦੇ ਵਿੱਚ ਅਜਿਹੇ ਤੁਹਾਨੂੰ ਮਿਲ ਜਾਣਗੇ, ਚੌਂਕੀਆਂ ਲੱਗ ਰਹੀਆਂ ਨੇ, ਬਾਬਾ ਦੀਪ ਸਿੰਘ ਦੇ ਨਾਮ ਦੇ ਉੱਤੇ ਚੌਂਕੀਆਂ ਲੱਗ ਰਹੀਆਂ ਨੇ, ਬਾਬਾ ਬੁੱਢਾ ਜੀ ਦੇ ਨਾਮ ਦੇ ਉੱਤੇ ਚੌਂਕੀਆਂ ਲੱਗ ਰਹੀਆਂ ਨੇ। ਇੱਥੇ ਤੱਕ ਕਿ ਇਹਨਾਂ ਨੇ ਸਿੱਖ ਧਰਮ ਨੂੰ ਨਹੀਂ ਬਖਸ਼ਿਆ ਯਾਰ। ਹੋਰ ਪੀਰਾਂ ਦੀਆਂ ਚੌਂਕੀਆਂ ਅਸੀਂ ਸੁਣਦੇ ਸੀਗੇ, ਮਾਤਾ ਦੀਆਂ ਚੌਂਕੀਆਂ ਸੁਣਦੇ ਸੀ, ਹੁਣ ਤਾਂ ਬਾਬਾ ਦੀਪ ਸਿੰਘ, ਬਾਬਾ ਬੁੱਢਾ ਸ਼ਾਹ ਦੀਆਂ, ਬਾਬਾ ਬੁੱਢਾ ਜੀ ਦੀਆਂ ਚੌਂਕੀਆਂ ਲੱਗਣ ਲੱਗ ਗਈਆਂ, ਬਾਬਾ ਵਡਭਾਗ ਦੀਆਂ ਚੌਂਕੀਆਂ ਲੱਗਣ ਲੱਗ ਗਈਆਂ। ਇਹ ਹਾਲਾਤ ਪਿੰਡਾਂ ਦੇ ਵਿੱਚ ਹੋ ਚੁੱਕਿਆ। ਚਲੋ ਸਭ ਦੀ ਆਪੋ ਆਪਣੀ ਸ਼ਰਧਾ ਹੈਗੀ, ਪਰ ਸਾਨੂੰ ਸੋਚਣਾ ਪਊਗਾ, ਸਾਨੂੰ ਵਿਚਾਰਨਾ ਪਊਗਾ, ਸਾਨੂੰ ਸਮਝਣਾ ਪਊਗਾ ਕਿ ਗੁਰਬਾਣੀ ਕੀ ਕਹਿੰਦੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਕੀ ਲਿਖਿਆ ਗਿਆ। ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਜਦੋਂ ਸਾਨੂੰ ਗੁਰੂ ਮਾਨਿਓ ਗ੍ਰੰਥ ਦਾ ਉਪਦੇਸ਼ ਆ ਗਿਆ ਸੀ, ਅਸੀਂ ਆਪਦਾ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ, ਉਸ ਦੇ ਵਿੱਚ ਲਿਖੀ ਹੋਈ ਬਾਣੀ ਨੂੰ ਪੜ੍ਹਨਾ, ਸਮਝਣਾ ਤੇ ਉਹਦੇ ਉੱਤੇ ਅਮਲ ਕਰਨਾ, ਤਾਂ ਫਿਰ ਅਸੀਂ ਕਿਉਂ ਇਹਨਾਂ ਮਸਜਿਦਾਂ ਦੇ ਉੱਤੇ, ਕਬਰਾਂ ਦੇ ਉੱਤੇ ਅਸੀਂ ਮੱਥੇ ਰਗੜਦੇ ਫਿਰਦੇ ਹਾਂ? ਕਿਉਂ ਅਸੀਂ ਜਿਹੜਾ ਪਖੰਡ ਦੇ ਮਗਰ ਪਏ ਹਾਂ? ਠੀਕ ਆ, ਜਿਸ ਦਾ ਮਜ਼ਹਬ ਆ ਉਸ ਨੂੰ ਜਿਹੜਾ ਮੁਬਾਰਕ ਆ, ਉਹ ਆਪਣੇ ਮਜ਼ਹਬ ਦੇ ਵਿੱਚ ਪੱਕਾ ਰਵੇ, ਉਹ ਆਪਣੇ ਮਜ਼ਹਬ ਦੇ ਅਨੁਸਾਰ ਰੀਤੀ ਰਿਵਾਜਾਂ ਦੇ ਨਾਲ ਉਹਦੇ ਵਿੱਚ ਜਿਹੜਾ ਸ਼ਰਧਾ ਰੱਖੇ, ਜੋ ਵੀ ਉਹਨਾਂ ਦੇ ਹੈਗੇ ਆ ਉਹ ਕਰੇ। ਪਰ ਤੁਸੀਂ ਆਪਣਾ ਘਰ ਛੱਡ ਕੇ ਦੂਜੇ ਦੇ ਘਰ ਜਾ ਕੇ ਖੁਸ਼ੀਆਂ ਭਾਲ ਰਹੇ ਹੋ, ਇਹ ਠੀਕ ਨਹੀਂ ਆ। ਤਾਂ ਅੱਜ ਜਿੰਨੇ ਵੀ ਬਾਬੇ ਨੇ ਉਹ ਕਿਤੇ ਵੀ ਤੁਹਾਨੂੰ ਨਜ਼ਰ ਨਹੀਂ ਆਏਗੇ। ਕੋਈ ਬਾਬਾ ਜਿਹੜਾ ਜਾਦੂ ਮੰਤਰ, ਜਿੰਨੇ ਵੀ ਸੋਸ਼ਲ ਮੀਡੀਆ ਵਾਲੇ ਬਾਬੇ ਆ, ਉਹ ਤੁਹਾਨੂੰ ਹੜ੍ਹਾਂ ਦੇ ਵਿੱਚ ਕਿਤੇ ਵੀ ਨਜ਼ਰ ਨਹੀਂ ਆਏ। ਜੇ ਕਿਸੇ ਨੂੰ ਭਾਈ ਨਜ਼ਰ ਆਏ ਆ ਤਾਂ ਸਾਡੇ ਕਮੈਂਟਾਂ ਦੇ ਵਿੱਚ ਜਾ ਕੇ ਫੋਟੋ ਸਾਡੇ ਨਾਲ ਸਾਂਝੀ ਕਰ ਦੇਣ, ਦੱਸ ਦੇਣ ਆ ਸਾਹਿਬ ਫਲਾਨਾ ਸੋ ਫਲਾਨਾ ਬਾਬਾ ਸੀਗਾ, ਆ ਫਲਾਨੇ ਥਾਂ ਦੇ ਉੱਤੇ ਹੜ੍ਹ ਤੇ ਗਿਆ ਸੀਗਾ, ਇੰਨੇ ਪਾਣੀ 'ਚ ਖੜ ਕੇ ਇਹ ਚਾਰ ਬੰਦਿਆਂ ਨੂੰ ਕੱਢ ਲਿਆ ਜਾਂ ਫਲਾਣੇ ਨੂੰ ਕੋਈ ਰਾਸ਼ਨ ਦੇ ਆਇਆ, ਮਦਦ ਕਰਕੇ ਆਇਆ। 1 ਰੁਪਏ ਦੀ ਇਹਨਾਂ ਨੇ ਮਦਦ ਨਹੀਂ ਕੀਤੀ, 1 ਰੁਪਏ ਦੀ ਵੀ। ਇਹ ਸਾਰਾ ਕੁਝ ਪਖੰਡ ਆ, ਇਹ ਲੋਕਾਂ ਦੇ ਨਾਲ ਡਰ ਦਾ ਬਿਜ਼ਨਸ ਹੋ ਰਿਹਾ ਤੇ ਸਾਡੇ ਲੋਕ ਭੋਲੇ ਭਾਲੇ ਲੋਕ ਨੇ ਜਿਹੜੇ ਇਹਨਾਂ ਦੇ ਮਗਰ ਲੱਗ ਜਾਂਦੇ ਆ ਅਤੇ ਆਪਣਾ ਆਪ, ਆਪਣਾ ਸਭ ਕੁਝ ਲੁਟਾ ਲੈਂਦੇ ਆ।
ਜੀ ਜੀ ਬਿਲਕੁਲ ਰਾਜਦੀਪ, ਬਹੁਤ ਬਹੁਤ ਸ਼ੁਕਰੀਆ। ਪਰ ਪੰਜਾਬ ਦੇ ਉੱਪਰ ਮੁਸ਼ਕਲ ਤਾਂ ਜ਼ਰੂਰ ਆਈ ਆ, ਪੰਜਾਬ ਦੇ ਵਿੱਚ ਪਾਣੀ ਤਾਂ ਜ਼ਰੂਰ ਆਇਆ, ਪਰ ਇਹ ਪਾਣੀ ਪੰਜਾਬੀਆਂ ਦਾ ਹੌਸਲਾ ਤੋੜ ਨਹੀਂ ਪਾਇਆ। ਪੰਜਾਬੀ ਵਿਦੇਸ਼ਾਂ ਬੈਠੇ ਐਲਾਨ ਕਰ ਚੁੱਕੇ ਨੇ ਕਿ ਪੰਜਾਬ ਨੂੰ ਜਿਸ ਚੀਜ਼ ਦੀ ਵੀ ਲੋੜ ਪਵੇਗੀ, ਅਸੀਂ ਵੱਧ ਚੜ੍ਹ ਕੇ ਆਪਣੀਆਂ ਮਿਹਨਤਾਂ ਦੀਆਂ ਕਮਾਈਆਂ ਦੇ ਵਿੱਚੋਂ ਆਪਣਿਆਂ ਦੀ, ਆਪਣੇ ਭਰਾਵਾਂ ਦੀ, ਆਪਣੀਆਂ ਭੈਣਾਂ ਦੀ, ਆਪਣੇ ਬਾਪੂਆਂ ਦੀ, ਆਪਣੀਆਂ ਮਾਵਾਂ ਦੀ ਮਦਦ ਜ਼ਰੂਰ ਕਰਾਂਗੇ। ਉਹ ਨੌਜਵਾਨ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਰਹੇ ਨੇ ਜਿਨ੍ਹਾਂ ਦਾ ਉੱਥੇ ਕੋਈ ਰਿਸ਼ਤੇਦਾਰ ਨਹੀਂ, ਕੋਈ ਸਾਕ ਸੰਬੰਧੀ ਨਹੀਂ, ਬਸ ਇੱਕ ਪੰਜਾਬ ਦਾ ਦਰਦ ਆ, ਆਪਣਿਆਂ ਦਾ ਦਰਦ ਆ ਕਿ ਸਾਡੇ ਆਪਣਿਆਂ ਨੂੰ ਸਾਡੀ ਲੋੜ ਆ। ਪਖੰਡੀ ਬਾਬਿਆਂ ਨੂੰ ਪੰਜਾਬ ਦੇ ਲੋਕੋ ਸਵਾਲ ਜ਼ਰੂਰ ਕਰਿਓ, ਇਹਨਾਂ ਲੀਡਰਾਂ ਨੂੰ ਸਵਾਲ ਜ਼ਰੂਰ ਕਰਿਓ ਕਿ ਜਦੋਂ ਪੰਜਾਬ ਦੇ ਉੱਪਰ ਮੁਸ਼ਕਲ ਪਈ ਸੀ ਤਾਂ ਉਸ ਸਮੇਂ ਤੁਸੀਂ ਕਿਹੜੇ ਖੁੱਡ ਦੇ ਵਿੱਚ ਵੜੇ ਹੋਏ ਸੀ? ਤੇ ਲੀਡਰਾਂ ਨੂੰ ਪੁੱਛਿਓ, ਇਹਨਾਂ ਸਿਆਸੀ ਲੋਕਾਂ ਨੂੰ ਪੁੱਛਿਓ ਕਿ ਤੁਸੀਂ ਸਾਡੀਆਂ ਵੋਟਾਂ ਲੈਣ ਤਾਂ ਆ ਜਾਂਦੇ ਹੋ, ਪਰ ਹੜ੍ਹ ਰੋਕਣ ਦੇ ਲਈ ਢੁਕਵੇਂ ਪ੍ਰਬੰਧ ਕਿਉਂ ਨਹੀਂ ਕੀਤੇ ਗਏ? ਕਿਉਂ ਨਹੀਂ ਸਾਡੇ ਡੈਮਾਂ ਦੀ ਸਫਾਈ ਸਹੀ ਸਮੇਂ ਨਹੀਂ ਕੀਤੀ ਗਈ ਤੇ ਸਾਡੇ ਬੰਨ ਮਜ਼ਬੂਤ ਹਾਲੇ ਤੱਕ ਕਿਉਂ ਨਹੀਂ ਕੀਤੇ ਗਏ? ਇਹ ਸਵਾਲ ਸਾਡੇ ਇਹਨਾਂ ਨੁਮਾਇੰਦਿਆਂ ਨੂੰ ਪੰਜਾਬ ਦੇ ਲੋਕੋ ਜ਼ਰੂਰ ਪੁੱਛਿਓ। ਬਾਕੀ ਪੰਜਾਬ ਡੁੱਬਿਆ, ਪੰਜਾਬ ਟੁੱਟਿਆ ਨਹੀਂ, ਪੰਜਾਬ ਲੜੇਗਾ, ਪੰਜਾਬ ਇੱਕ ਵਾਰੀ ਫੇਰ ਆਪਣੇ ਪੈਰਾਂ ਦੇ ਉੱਪਰ ਖੜਾ ਹੋ ਜਾਵੇਗਾ। ਧੰਨਵਾਦ।